ਕਿ ਜਿਹੜਾ ਕੌਤਕ ਰਚਿਆ ਮਹਾਰਾਜ ਨੇ, ਉਹਦੀ ਗੱਲ ਕੀਤੀ ਹੈ ਤੇ ਲਗਾਤਾਰ ਸਾਲਾਂ ਬਰ ਸਾਲ ਆਪਾਂ ਕਰਦੇ ਆ ਰਹੇ ਹਾਂ। ਦੋ ਤਿੰਨ ਗੱਲਾਂ ਆਪਾਂ ਨੂੰ ਸਮਝਣੀਆਂ ਪੈਣਗੀਆਂ, ਜਿਹੜੇ ਕਿ ਅਸੀਂ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੀ ਉਮਤ ਸਮਝਦੇ ਹਾਂ। ਪਹਿਲੀ ਗੱਲ ਇਹ ਕਿ ਜਦੋਂ ਮੈਂ ਗੁਰਦੁਆਰਾ ਸਾਹਿਬ 'ਚ ਐਂਟਰ ਹੋਇਆ ਤਾਂ ਭਾਈ ਸਾਹਿਬ ਕੀਰਤਨ ਕਰ ਰਹੇ ਸੀ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਪੰਕਤੀ ਹੈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਚਾਰਨ ਕੀਤੀ ਹੋਈ ਹੈ ਪਹਿਲੀ ਪਾਤਸ਼ਾਹ ਨੇ। ਹੁਣ ਗੱਲ ਇੱਥੇ ਇਹ ਆਉਂਦੀ ਹੈ ਕਿ ਦਸਵੇਂ ਪਾਤਸ਼ਾਹ ਨੇ ਸਿਰ ਮੰਗੇ ਨੇ। ਜਿਵੇਂ ਅੱਜ ਆਪਾਂ ਸੰਗਤ ਰੂਪ 'ਚ ਗੁਰੂ ਦੇ ਹਜ਼ੂਰ ਬੈਠੇ ਹਾਂ, ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਅੱਜ ਦੇ ਦਿਨ ਗੁਰੂ ਨੇ ਤੁਹਾਡੇ ਵਾਂਗ ਸੰਗਤ ਚੋਂ ਕਿਹਾ ਕਿ ਮੈਨੂੰ ਇੱਕ ਸਿਰ ਚਾਹੀਦਾ ਹੈ। ਬੇਸ਼ੱਕ ਇਤਿਹਾਸਕਾਰ ਕਹਿੰਦੇ ਨੇ ਕਿ 80,000 ਦੀ ਸੰਗਤ ਜਿਹੜੀ ਹੈ ਉਹ ਉਸ ਦੀਵਾਨ ਵਿੱਚ ਹਾਜ਼ਰ ਸੀ, ਪਰ ਇਸ ਦਿਨ ਤੋਂ ਕਰੀਬ ਕਰੀਬ 200 ਸਾਲ, 225 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਤਿਆਰ ਕੀਤਾ। ਕੀ ਕਿਹਾ? ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੀਏ। ਬਿਨਾਂ ਸਮਝਣ ਦੇ ਗੁਰਬਾਣੀ ਨੂੰ ਸਾਡਾ ਨਾ ਇੱਥੇ ਭਲਾ ਹੋਣਾ, ਨਾ ਅੱਗੇ ਜਾ ਕੇ ਭਲਾ ਹੋਣਾ। ਅਸੀਂ ਬਾਣੀ ਨੂੰ ਰਟਨ ਰੂਪ ਚ ਲੈ ਰਹੇ ਹਾਂ, ਜੋ ਸਾਨੂੰ ਬਹੁਤ ਵੱਡਾ ਨੁਕਸਾਨ ਹੋਊਗਾ। ਤੇ ਹੋਰ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ, ਜੇ ਸੰਗਤ ਜੀ ਮੇਰੇ ਨਾਲ ਤੁਹਾਨੂੰ ਪਿਆਰ ਆਉਂਦਾ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਜੇ ਤੁਹਾਡੇ ਦਿਲ 'ਚ ਚਾਅ ਆਉਂਦਾ ਹੈ ਕਿ ਤੁਸੀਂ ਗੁਰੂ ਨਾਨਕ ਨੂੰ ਪਿਆਰ ਕਰੋ, ਫਿਰ ਗੁਰੂ ਨਾਨਕ ਨੇ ਕਿਹਾ ਫਿਰ ਕੀ ਕਰੋ? ਸਿਰ ਧਰ ਤਲੀ ਗਲੀ ਮੋਰੀ ਆਓ। ਪਹਿਲੇ ਪਾਤਸ਼ਾਹ ਨੇ ਕਿਹਾ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਜੇ ਮੈਨੂੰ ਪਿਆਰ ਕਰਨ ਦਾ ਤੁਹਾਡਾ ਜੀ ਕਰਦਾ ਹੈ ਤਾਂ ਆਪਣਾ ਸਿਰ ਤਲੀ ਤੇ ਰੱਖ ਕੇ ਬਿਨਾਂ ਪਰਵਾਹ ਕੀਤਿਆਂ ਇਸ ਮਾਰਗ ਤੇ ਤੁਰਿਓ। ਅੱਗੇ ਫਿਰ ਕਹਿਤਾ ਨਾਲ ਦੀ ਨਾਲ ਦੂਜੀ ਪੰਕਤੀ 'ਚ, ਇਤ ਮਾਰਗ ਪੈਰ ਧਰੀਜੈ, ਜੇ ਇਸ ਰਸਤੇ ਤੇ ਤੁਰ ਪਾਓਗੇ, ਸਿਰ ਦੀਜੈ ਕਾਣ ਨਾ ਕੀਜੈ। ਜਦੋਂ ਸਿਰ ਮੰਗੇ ਜਾਣਗੇ ਤੁਹਾਡੇ, ਫਿਰ ਕਾਣ ਨਾ ਕਰਿਓ। ਇਹ ਕਦੋਂ ਕਿਹਾ? ਇਹ ਪਹਿਲੀ ਪਾਤਸ਼ਾਹੀ ਨੇ ਕਿਹਾ। ਤੇ ਸਿਰ ਕਿਹਨੇ ਮੰਗੇ ਅੱਜ ਦੇ ਦਿਨ 325 ਸਾਲ ਪਹਿਲਾਂ? ਗੁਰੂ ਗੋਬਿੰਦ ਸਿੰਘ ਜੀ ਨੇ, ਦਸਵੇਂ ਜਾਮੇ ਨੇ। ਇਸ ਖੇਡ ਨੂੰ, ਇਸ ਕੌਤਕ ਨੂੰ ਸਮਝਣ ਦੀ ਲੋੜ ਹੈ। ਇਹ ਮਾਰਗ ਪ੍ਰੇਮ ਦਾ ਹੈ, ਦ੍ਰਿੜਤਾ ਦਾ ਹੈ ਤੇ ਲਗਾਤਾਰਤਾ ਦਾ ਹੈ। ਉਹ ਜਿਹੜਾ ਪਹਿਲੀ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਦਾ ਜਿਹੜਾ ਸਮਾਂ ਹੈ, ਉਹਦਾ ਇਤਿਹਾਸਕ ਤੌਰ ਤੇ ਟਾਈਮ ਬਣਦਾ ਹੈ 239 ਸਾਲ। 239 ਸਾਲ ਤਾਂ ਗੁਰੂ ਨੇ ਇਹ ਸਫ਼ਰ ਚੱਲਿਆ ਹੈ, ਲਗਾਤਾਰਤਾ ਦਿੱਤੀ ਹੈ ਤੁਹਾਨੂੰ ਤੇ ਮੈਨੂੰ ਸਮਝਾਉਣ ਖਾਤਰ ਕਿ ਇਸ ਰਸਤੇ ਤੇ ਕੀ ਕੁਝ ਹੋ ਸਕਦਾ ਹੈ ਤੇ ਅਸੀਂ ਕੀ ਕਰਨਾ ਹੈ। ਇਸ ਰਸਤੇ ਤੇ ਤੁਸੀਂ ਦੇਖਿਆ, ਇਤਿਹਾਸ 'ਚ ਪੜ੍ਹਿਆ, ਗੁਰੂ ਨਾਨਕ ਸਾਹਿਬ ਦੇ ਟਾਈਮ 'ਚ ਬਾਬਰ ਚੜ੍ਹ ਕੇ ਆਇਆ ਤੇ ਬਾਬੇ ਨੇ ਕੀ ਕਿਹਾ? ਬਾਬਰ ਤੂੰ ਜਾਬਰ ਹੈ। ਤਾਂ ਬਾਬਰ ਇੱਕ ਰਾਜਾ ਸੀ, ਜ਼ੁਲਮ ਕਮਾ ਰਿਹਾ ਸੀ। ਤਾਂ ਗੁਰੂ ਨਾਨਕ ਸਾਹਿਬ ਨੇ ਲਿਖਤਾ ਭਾਈ ਲਾਲੋ ਜੀ ਨੂੰ ਸੰਬੋਧਨ ਹੋ ਕੇ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਲਾਲੋ ਜੀ ਨੂੰ ਦੱਸ ਰਹੇ ਨੇ ਕਿ ਜ਼ਬਰਦਸਤੀ ਕਾਬਲ ਤੋਂ ਆ ਕੇ ਇਸ ਮੁਲਕ ਤੋਂ ਜ਼ਬਰਦਸਤੀ ਦਾਨ ਮੰਗਦਾ ਹੈ, ਲੁੱਟਦਾ ਹੈ। ਫਿਰ ਗੁਰੂ ਨਾਨਕ ਨੇ ਕੀ ਕਿਹਾ? ਗੁਰੂ ਨਾਨਕ ਨੇ ਸਾਨੂੰ ਇਹ ਸਮਝਾਇਆ ਕਿ ਜੇ ਕੋਈ ਬਾਬਰ ਬਣ ਕੇ ਆਏਗਾ ਤੁਹਾਡੇ ਉੱਪਰ, ਤੁਹਾਨੂੰ ਉਹਦਾ ਮੁਕਾਬਲਾ ਕਰਨਾ ਪਊਗਾ। ਉਸ ਸੋਚ ਦੇ ਵਿੱਚੋਂ ਅੱਜ ਦਾ ਦਿਨ ਕੱਢ ਕੇ ਦਿਖਾਇਆ ਤੁਹਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਅੱਜ ਅਸੀਂ ਕਹਿੰਦੇ ਹਾਂ ਖਾਲਸਾ ਸਾਜਨਾ ਦਿਵਸ, ਇਹ ਵੀ ਸਮਝੋ, ਖਾਲਸਾ ਲਫ਼ਜ਼ ਜਦੋਂ ਅਸੀਂ ਪੜ੍ਹਦੇ ਹਾਂ, ਸੋਚਦੇ ਹਾਂ, ਸਾਡੇ ਮਨ 'ਚ ਇੱਕ ਵਿਚਾਰ ਆਉਂਦਾ ਹੈ ਕਿ ਖਾਲਸਾ ਲਫ਼ਜ਼ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ, ਕਿਉਂਕਿ ਅੱਜ ਖਾਲਸਾ ਸਾਜਨਾ ਦਿਵਸ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਹੀ ਖਾਲਸਾ ਸਾਜਿਆ ਹੈ। ਪਰ ਮੈਂ ਸੰਗਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਇਹ ਤੁਹਾਨੂੰ ਬੇਨਤੀ ਰੂਪ 'ਚ ਦੱਸਣਾ ਚਾਹੁੰਦਾ ਕਿ ਖਾਲਸਾ ਲਫ਼ਜ਼ ਗੁਰੂ ਨਾਨਕ ਸਾਹਿਬ ਤੋਂ ਵੀ 150 ਸਾਲ ਪਹਿਲਾਂ ਭਗਤ ਕਬੀਰ ਜੀ ਨੇ ਦਿੱਤਾ ਹੈ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਖਾਲਸਾ ਲਫ਼ਜ਼ ਗੁਰੂ ਗ੍ਰੰਥ ਸਾਹਿਬ ਦਰਜ ਹੈ। ਦਿੱਤਾ ਕਿਹਨੇ ਹੈ? ਭਗਤ ਕਬੀਰ ਜੀ ਨੇ। ਅਪਣਾਇਆ ਕਿਹਨੇ ਹੈ? ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਸਾਰੀਆਂ ਖੇਡਾਂ ਤੁਹਾਨੂੰ ਸਮਝਣੀਆਂ ਪੈਣਗੀਆਂ ਜੇ ਤੁਸੀਂ ਇਸ ਮਾਰਗ ਤੇ ਚੱਲਣਾ ਚਾਹੁੰਦੇ ਹੋ। ਕਹੋ ਕਬੀਰ ਜਨ ਭਏ ਖਾਲਸੇ। ਕਬੀਰ ਜੀ ਕਹਿ ਰਹੇ ਨੇ, ਜਿਹੜੇ ਗੁਰੂ ਨਾਨਕ ਦੇ ਸਮੇਂ ਤਾਂ ਉਸ ਤੋਂ ਪਹਿਲਾਂ ਹੋਏ ਨੇ, ਉਹ ਕਹਿ ਰਹੇ ਨੇ ਗੁਰੂ ਗ੍ਰੰਥ ਸਾਹਿਬ 'ਚ ਬੈਠ ਕੇ ਕਿ ਕਹੋ ਕਬੀਰ ਜਨ ਭਏ ਖਾਲਸੇ, ਭਾਵ ਪਿਓਰ ਹੋ ਗਏ, ਜਿਨ੍ਹਾਂ ਨੂੰ ਸਮਝ ਆ ਗਈ ਕਿ ਜਿਹੜਾ ਮਾਰਗ ਗੁਰੂ ਨਾਨਕ ਨੇ ਦੱਸਿਆ ਹੈ, ਉਹ ਪ੍ਰੇਮ ਦਾ ਮਾਰਗ ਹੈ ਕਿਹੜਾ। ਸੋ ਇਹ ਜਿਹੜੀਆਂ ਵਿਚਾਰਾਂ ਨੇ ਨਾ, ਆਪਾਂ ਕਰਦੇ ਨਹੀਂ ਆ, ਜਿਹਦੇ ਕਰਕੇ ਸਾਡੇ ਬੱਚਿਆਂ ਤੱਕ ਅੱਗੇ ਇਹ ਗੱਲ ਨਹੀਂ ਜਾ ਰਹੀ ਕਿ ਅਸੀਂ ਹਾਂ ਕੀ, ਅਸੀਂ ਸਮਝਣਾ ਕੀ ਹੈ ਤੇ ਅਸੀਂ ਕਰਨਾ ਕੀ ਹੈ। ਇੱਕ ਗੱਲ ਮੈਂ ਹੋਰ ਕਹਿ ਕੇ ਸਮਾਪਤੀ ਵੱਲ ਜਾਊਂਗਾ ਕਿ ਜਿਹੜੇ ਪੰਜ ਪਿਆਰੇ, ਜਿਵੇਂ ਭਾਈ ਸਾਹਿਬ ਨੇ ਬੜੀ ਡਿਟੇਲ 'ਚ ਦੱਸਿਆ ਹੈ, ਉਹ ਸੀਸ ਭੇਟ ਕੀਤੇ ਨੇ। ਉਹ ਜਦੋਂ ਤੁਸੀਂ ਦੇਖੋਗੇ ਇਤਿਹਾਸ 'ਚ, ਸਾਰੇ ਇੰਡੀਆ ਪਾਕਿਸਤਾਨ ਤਾਂ ਕੁਝ ਉਸ ਟਾਈਮ ਹੈ ਨਹੀਂ ਸੀ, ਜਦੋਂ ਇਹ ਸਰਬ ਸਾਂਝਾ ਖਿੱਤਾ ਸੀ, ਉਸ ਸਾਰੇ ਦੇਸ਼ ਦੇ ਵਿੱਚੋਂ ਉੱਠ ਕੇ ਅਨੰਦਪੁਰ ਸਾਹਿਬ ਪਹੁੰਚੇ। ਲਾਹੌਰ ਤੋਂ ਵੀ ਆਏ ਨੇ, ਹਸਤਨਾਪੁਰ ਤੋਂ ਵੀ ਆਏ ਨੇ, ਰਾਜਸਥਾਨ ਤੋਂ ਵੀ ਆਏ ਨੇ। ਪਰ ਮੈਂ ਇੱਕ ਵਿਸ਼ੇਸ਼ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਪਿਆਰਾ ਜੀ ਦੁਆਰਕਾ ਤੋਂ ਆਏ ਨੇ। ਮੈਂ ਆਪਣੀ ਜ਼ਿੰਦਗੀ ਦੇ ਜਿਹੜਾ ਮੈਂ ਅੱਜ 62 ਸਾਲ ਦਾ ਹੋ ਗਿਆ, ਕਰੀਬ 45-47 ਸਾਲ ਤੱਕ ਮੈਂ ਜਦੋਂ ਇਹ ਪੜ੍ਹਦਾ ਸੀ ਕਿ ਇੱਕ ਪਿਆਰਾ ਜੀ ਦੁਆਰਕਾ ਤੋਂ ਆਏ ਨੇ, ਤਾਂ ਮੇਰੇ ਮਨ 'ਚ ਇੱਕ ਤਸਵੀਰ ਬਣਦੀ ਸੀ ਕਿ ਦੁਆਰਕਾ ਜਿਹੜਾ ਬਨਾਰਸ ਦੇ ਕੋਲ ਹੈ, ਉੱਥੋਂ ਆਏ ਹੋਣਗੇ। ਪਰ 2013 ਦੇ ਵਿੱਚ ਜਦੋਂ ਮੋਦੀ ਚੀਫ ਮਿਨਿਸਟਰ ਸੀ ਗੁਜਰਾਤ ਦਾ, ਉਹਨੇ 60,000 ਪੰਜਾਬੀ ਜ਼ਿਮੀਂਦਾਰ ਉਜਾੜਿਆ ਸੀ, ਤਾਂ ਮੇਰੀ ਪਾਰਟੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੈਨੂੰ ਤੇ ਜਸਕਰਨ ਸਿੰਘ ਨੂੰ ਟੀਮ ਦੇ ਕੇ ਗੁਜਰਾਤ ਭੇਜਿਆ ਕਿ ਜਾ ਕੇ ਦੇਖ ਕੇ ਆਓ, ਪਿੰਡਾਂ 'ਚ ਗੇੜਾ ਮਾਰ ਕੇ ਆਓ ਕਿ ਇਹਨਾਂ ਜ਼ਿਮੀਂਦਾਰਾਂ ਨਾਲ ਧੱਕਾ ਕਿਉਂ ਹੋਇਆ ਹੈ। 2013 ਦੇ ਵਿੱਚ ਜਦੋਂ ਮੈਂ ਉਸ ਟੂਰ ਤੇ ਸੀ ਆ ਪਤਾ ਕਰਨ ਲਈ ਕਿ ਸਾਡੇ ਪੰਜਾਬੀ ਸਿੱਖ ਕਿਉਂ ਉਜਾੜੇ ਜਾ ਰਹੇ ਨੇ ਗੁਜਰਾਤ ਚੋਂ, ਤਾਂ ਉਦੋਂ ਮੈਂ ਜਿਸ ਜਗ੍ਹਾ ਗਿਆ ਤਾਂ ਮੈਨੂੰ ਦੱਸਿਆ ਗਿਆ ਕਿ ਇਸ ਤੋਂ 50 ਕਿਲੋਮੀਟਰ ਦੂਰ ਦੁਆਰਕਾ ਸਥਾਨ ਹੈ ਗੁਜਰਾਤ 'ਚ। ਔਰ ਹੈ ਕਿੱਥੇ? ਅੱਜ ਵੀ ਜੇ ਜਾਓਗੇ, ਕੁਝ ਸਾਡੇ ਟਰਾਂਸਪੋਰਟ ਭਰਾ ਜਾਂਦੇ ਵੀ ਹੋਣਗੇ, ਅੱਜ ਵੀ ਦੁਆਰਕਾ ਨਗਰੀ ਜਿਹੜੀ ਹੈ ਉਹ ਸਮੁੰਦਰ ਦੇ ਵਿੱਚ ਹੈ। ਅੱਜ ਵੀ ਟਾਪੂ ਹੈ ਇੱਕ ਜਿਹਦਾ ਨਾਂ ਦੁਆਰਕਾ ਹੈ, ਉੱਥੋਂ ਆਏ ਸੀ ਇੱਕ ਪਿਆਰਾ ਜੀ। ਇਹ ਕਮਾਈ ਕਿਹਦੀ ਹੈ? ਇਹ 9-10 ਜਾਮਿਆਂ ਦੇ ਗੁਰੂ ਨਾਨਕ ਸਾਹਿਬ ਦੀ ਕਮਾਈ ਹੈ, ਜਿਹਨੇ ਬੀਜ ਬੀਜਿਆ ਥਾਂ ਥਾਂ ਜਾ ਕੇ ਕਿ ਸਿੱਖੀ ਕਿਆ ਚੀਜ਼ ਹੈ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਮਾਰੀ ਤਾਂ ਅੱਡ-ਅੱਡ ਥਾਵਾਂ ਤੋਂ ਅਨੰਦਪੁਰ ਸਾਹਿਬ ਪਹੁੰਚੇ। ਸੋ ਇਹ ਗੱਲ ਤੁਸੀਂ ਆਪਣੇ ਦਿਲ 'ਚ ਰੱਖਣੀ ਹੈ ਕਿ ਖਾਲਸਾ ਕਿਸੇ ਦੇਸ਼, ਕਿਸੇ ਜਾਤ, ਕਿਸੇ ਧਰਮ ਦਾ, ਮਜ਼ਹਬ ਦਾ ਮੁਹਤਾਜ ਨਹੀਂ ਹੈ। ਉਹ ਕੇਵਲ ਆਪਣੇ ਖਾਲਸਾਈ ਕਿਰਦਾਰ ਦਾ ਮੁਹਤਾਜ ਹੈ, ਜਿਹਦੀ ਡੈਫੀਨੇਸ਼ਨ ਗੁਰੂ ਨਾਨਕ ਸਾਹਿਬ ਨੇ ਕਹਿਤੀ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਓ। ਉਹ ਪ੍ਰੇਮ ਦੀ ਖੇਡਣ ਖੇਡਣ ਵਾਲਾ ਖਾਲਸਾ ਹੈ, ਜਿਸ ਨੂੰ ਆਪਣਾ ਸਿਰ ਤਲੀ ਤੇ ਰੱਖਣਾ ਪੈਂਦਾ ਹੈ ਤੇ ਜਿਹੜਾ ਇਸ ਤੋਰ ਕੇ ਤੁਰਦਾ, ਫਿਰ ਸੰਤ ਜਰਨੈਲ ਸਿੰਘ ਵਾਂਗ ਉਹ ਪਿੱਛੇ ਮੁੜ ਕੇ ਨਹੀਂ ਦੇਖਦਾ। ਜਿਹੜਾ ਸਾਡੇ ਸਮਿਆਂ 'ਚ ਖਾਲਸਾ ਮੈਂ ਦੇਖਿਆ ਜਾਂ ਤੁਹਾਡੇ ਚੋਂ ਵੀ ਬਹੁਤਿਆਂ ਨੇ ਦੇਖਿਆ ਜਾਂ ਸੁਣਿਆ, ਉਹ ਖਾਲਸਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਜਿਹੜਾ ਸੋਚ ਕੇ ਇਸ ਮਾਰਗ ਤੇ ਚੱਲਿਆ ਕਿ ਮੈਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨਾ, ਜੋ ਮੇਰੇ ਗੁਰੂ ਦਾ ਹੁਕਮ ਹੈ। ਸੋ ਅੱਜ ਦਾ ਦਿਨ ਜੇ ਸਾਨੂੰ ਜਾਤ ਪਾਤ ਤੋਂ ਤੋੜ ਨਾ ਸਕਿਆ, ਜਿੰਨੇ ਵੀ ਇੱਥੇ ਬੈਠੇ ਹੋ ਜਾਂ ਜਿੰਨੇ ਵੀ ਮੈਨੂੰ ਸੁਣ ਰਹੇ ਹੋ, ਇੱਕ ਗੱਲ ਆਪਣੇ ਮਨ 'ਚ ਵਸਾ ਲਿਓ, ਜੇਕਰ ਸਾਡੇ ਵਿੱਚ ਕਿਸੇ ਵੀ ਤਰ੍ਹਾਂ ਜਾਤ ਜਾਂ ਪਾਤ ਦਾ ਵਿਚਾਰ ਵੀ ਆ ਗਿਆ ਤਾਂ ਤੁਸੀਂ ਅੱਜ ਦਾ ਦਿਨ ਕੇਵਲ ਫਾਰਮੈਲਿਟੀ ਕਰ ਰਹੇ ਹੋ, ਦਿਲੋਂ ਨਹੀਂ ਮਨਾ ਰਹੇ। ਕਿਉਂ? ਅੱਜ ਦਾ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਤੱਖ ਕਰਕੇ ਦਿਖਾਇਆ ਕਿ ਆ ਅੱਡ ਅੱਡ ਜਾਤਾਂ ਵਾਲੇ ਲੋਕ ਨੇ, ਮੈਂ ਇਹਨਾਂ ਨੂੰ ਇੱਕੋ ਬਾਟੇ ਚੋਂ ਅੰਮ੍ਰਿਤ ਛਕਾਊਂਗਾ। ਪਹਾੜੀ ਰਾਜਿਆਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਅਸੀਂ ਵੀ ਅੰਮ੍ਰਿਤ ਛਕਣ ਦੇ ਤਿਆਰ ਹਾਂ, ਪਰ ਸਾਨੂੰ ਨੀਵੀਆਂ ਜਾਤੀਆਂ ਨਾਲ ਬਿਠਾ ਕੇ ਅੰਮ੍ਰਿਤ ਨਾ ਛਕਾਓ। ਕੀ ਤੁਹਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਦੀ ਜਾਤ ਦਾ ਅਪਮਾਨ ਮੰਨ ਕੇ ਇਹ ਕਿਹਾ ਕਿ ਆਜੋ ਭਾਈ ਤੁਹਾਨੂੰ ਵੀ ਛਕਾ ਦਿੰਦੇ ਆ, ਤੁਹਾਡੀ ਗੱਲ ਮੰਨ ਲੈਂਦੇ ਆ? ਨਾ, ਸਿਧਾਂਤ ਨਹੀਂ ਬਦਲ ਸਕਦੇ ਕਦੇ ਵੀ ਕਿਸੇ ਦੇ ਕਿਹਾ। ਗਿਣਤੀ ਵੱਧ ਸਕਦੀ ਹੈ ਪਰ ਸਿਧਾਂਤ ਤਬਦੀਲ ਨਹੀਂ ਕੀਤੇ ਜਾ ਸਕਦੇ। ਇਹ ਸਾਨੂੰ ਅੱਜ ਦੇ ਦਿਨ ਸਿੱਖਿਆ ਦੇ ਕੇ ਗਿਆ। ਇਸ ਕਰਕੇ ਸਿਧਾਂਤ ਦੀ ਪਹਿਰੇਦਾਰੀ ਤੁਹਾਡੇ ਲਈ ਪ੍ਰਮੁੱਖ ਹੈ। ਬਸ ਅਖੀਰਲੀ ਗੱਲ ਮੈਂ ਗੁਰੂ ਗੋਬਿੰਦ ਸਿੰਘ ਦੀ ਜ਼ਿੰਦਗੀ ਚੋਂ ਆਹ ਤੁਹਾਨੂੰ ਸਮਝਾਉਣਾ ਚਾਹੁੰਦਾ, ਜੋ ਮੈਨੂੰ ਸਮਝ ਆਈ ਹੈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਊਗਾ। ਅੱਜ ਦੇ ਦਿਨ 80,000 ਬੰਦੇ ਦੇ ਸੰਗਤ ਰੂਪ ਵਿੱਚ ਸਾਹਮਣੇ ਖੜ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੌਤਕ ਦਿਖਾਇਆ। 80,000 ਦੀ ਗਿਣਤੀ ਦੇ ਸਾਹਮਣੇ ਵੀ ਸਾਨੂੰ ਕਹਿਤਾ ਕਿ ਸਾਡਾ ਸਿਧਾਂਤ ਇਹ ਹੈ। 1699 ਤੋਂ ਮਹਿਜ 5 ਸਾਲ ਬਾਅਦ 1704 ਚਮਕੌਰ ਦੀ ਗੜ੍ਹੀ ਦੀ ਜੰਗ ਹੁੰਦੀ ਹੈ, ਜਿਸ ਚੋਂ ਇਕੱਲਾ ਗੁਰੂ ਗੋਬਿੰਦ ਸਿੰਘ ਜੀ ਨਿਕਲ ਕੇ ਮਾਛੀਵਾੜੇ ਦੇ ਜੰਗਲਾਂ 'ਚ ਆਉਂਦਾ ਹੈ। ਸਾਨੂੰ ਜ਼ਰੂਰ ਸੋਚਣਾ ਪਊਗਾ, ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਗੁਰੂ ਗੋਬਿੰਦ ਸਿੰਘ ਜੀ ਕੰਡਿਆਂ ਦੇ ਚੁੱਭਿਆਂ ਪਏ ਨੇ ਜੰਗਲਾਂ ਦੇ ਵਿੱਚ, ਕੀ ਉਸ ਵਕਤ ਉਹਨਾਂ ਨੇ ਆਪਣਾ ਸਿਧਾਂਤ ਬਦਲ ਲਿਆ ਜੋ 80,000 ਦੇ ਸਾਹਮਣੇ ਸੀ? ਨਹੀਂ। 80,000 ਦੇ ਸਾਹਮਣੇ ਵੀ ਸਮਝਾਇਆ ਕਿ ਤੁਹਾਡਾ ਪ੍ਰੇਮ ਦਾ ਮਾਰਗ ਸਿਰ ਤਲੀ ਤੇ ਰੱਖ ਕੇ ਤੁਰਨ ਵਾਲਾ ਹੈ। ਤੇ ਜਦੋਂ ਇਕੱਲੇ ਰਹਿ ਗਏ, ਸਾਨੂੰ ਸਿੱਖਿਆ ਦੇ ਕੇ ਗਏ, ਮੇਰੀ ਉਮਤ ਜਦੋਂ ਤੱਕ ਜਿਉਂਦੇ ਰਹੋਗੇ, ਯੁਗਾਂ ਤੱਕ ਆਹੀ ਸਿਧਾਂਤ ਚੱਲੇਗਾ। ਮੈਂ ਅੱਜ ਇਕੱਲਾ, ਮੈਂ ਅੱਜ ਵੀ ਉਸੇ ਸਿਧਾਂਤ ਦੀ ਪਹਿਰੇਦਾਰੀ ਕਰ ਰਿਹਾ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇ ਦਿੱਤਾ ਹੈ। ਮੈਂ ਤੁਹਾਨੂੰ ਇੱਕ ਗੱਲ ਇੰਨੀ ਰੋਚਕ ਦੱਸਦਾ ਇਤਿਹਾਸ ਚੋਂ, ਭਾਈ ਸਾਹਿਬ ਜੀ ਤੁਹਾਨੂੰ ਪਤਾ ਹੋਊਗਾ, ਜਦੋਂ ਚਮਕੌਰ ਦੀ ਗੜ੍ਹੀ ਚੋਂ ਮਾਛੀਵਾੜੇ ਦੇ ਜੰਗਲ 'ਚ ਆਏ ਨੇ, ਨਬੀ ਖਾਂ ਗਨੀ ਖਾਂ ਆਪਣੇ ਘਰ ਲੈ ਗਏ ਨੇ, ਪੰਜਾਬੇ ਗੁਲਾਬੇ ਨੇ ਨਾਂਹ ਕਰਤੀ ਹੈ, ਇਹ ਇੱਕ ਇਤਿਹਾਸ ਹੈ ਸਾਡਾ। ਨਬੀ ਖਾਂ ਗਨੀ ਖਾਂ ਜਦੋਂ ਜੰਗਲ ਤੋਂ ਬਾਹਰ ਛੱਡ ਕੇ ਗਏ ਨੇ, ਆਪਣੇ ਨਗਰ ਤੋਂ ਬਾਹਰ ਛੱਡ ਕੇ ਗਏ ਨੇ ਉੱਚ ਦਾ ਪੀਰ ਬਣਾ ਕੇ, ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਇਕੱਲੇ ਨੇ, ਫਿਰ ਇਕੱਲੇ ਨੇ। ਉਹ ਆਪਣੇ ਸਿੰਘਾਂ ਨੂੰ ਕਹਿ ਚੁੱਕੇ ਸੀ ਕਿ ਜਦੋਂ ਤਾਰਾ ਇਸ ਥਾਂ ਤੇ ਆਊਗਾ, ਮੈਂ ਤੁਹਾਨੂੰ ਰਾਏਕੋਟ ਮਿਲਾਂਗਾ। ਉਹਦੇ ਵਿੱਚ ਹਜੇ ਸਮਾਂ ਹੈ। ਗੁਰੂ ਗੋਬਿੰਦ ਸਿੰਘ ਜੀ ਨਬੀ ਖਾਂ ਗਨੀ ਖਾਂ ਤੋਂ ਬਾਅਦ ਉੱਥੇ ਇੱਕ ਛੋਟਾ ਜਿਹਾ ਪਿੰਡ ਹੈ, ਅੱਜ ਵੀ ਹੈ, ਅੱਜ ਗੁਰਦੁਆਰਾ ਸਾਹਿਬ ਵੀ ਹੈ ਮੋਰਿੰਡੇ ਦੇ ਨਾਲ, ਢੰਡਰਾਣੀ ਸਿੱਖਾਂ ਕੀ, ਇਹ ਪਿੰਡ ਦਾ ਨਾਮ ਹੈ। ਉਸ ਪਿੰਡ ਦੇ ਵਿੱਚ ਇੱਕ ਲੁਹਾਰ ਭਰਾ ਸਿੱਖ ਸ਼ਸਤਰ ਬਣਾਉਣ ਦਾ ਕੰਮ ਕਰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਇਕੱਲੇ ਚੱਲ ਕੇ ਉਸ ਲੁਹਾਰ ਭਰਾ ਦੇ ਘਰ ਆਏ ਨੇ। ਸਿੱਖ ਜੀ, ਲੁਹਾਰ ਹੈਰਾਨ ਪਰੇਸ਼ਾਨ ਹੋ ਗਿਆ ਕਿ ਦਸਵੇਂ ਪਾਤਸ਼ਾਹ ਜਿਹਦੇ ਪਿੱਛੇ ਮੁਗਲ ਫੌਜ ਲੱਗੀ ਹੋਈ ਹੈ, ਆ ਇਕੱਲੇ ਮੇਰੇ ਸਾਹਮਣੇ ਖੜ੍ਹੇ ਨੇ, ਉਹਨੂੰ ਸੱਚ ਨਾ ਮੰਨਣ ਨੂੰ ਆਵੇ। ਉਹ ਕਹਿੰਦੇ, ਗੁਰੂ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜੀ, ਮੈਨੂੰ ਇਹ ਦੱਸੋ ਕਿ ਤੁਹਾਡੇ ਕੋਲ ਇਸ ਵਕਤ ਕਿੰਨੇ ਸ਼ਸਤਰ ਤਿਆਰ ਬਰ ਤਿਆਰ ਨੇ?
ਮਿਸ਼ਨ ਸਮਝਾਇਆ ਹੈ ਕਿ ਮੈਂ ਇਕੱਲਾ ਕੋਈ ਗੱਲ ਨਹੀਂ, ਪਰ ਮੇਰਾ ਮਿਸ਼ਨ ਹਜੇ ਬਾਕੀ ਹੈ, ਇਸ ਲਈ ਹਜੇ ਮੈਨੂੰ ਸ਼ਸਤਰਾਂ ਦੀ ਲੋੜ ਹੈ। ਤਾਂ ਉਹਨਾਂ ਨੇ ਕਿਹਾ ਕਿ 23 ਸ਼ਸਤਰ ਛੋਟੇ ਵੱਡੇ ਮੇਰੇ ਕੋਲ ਤਿਆਰ ਪਏ ਨੇ ਮਹਾਰਾਜ, 23, 23। ਗੁਰੂ ਸਾਹਿਬ ਨੇ ਕਿਹਾ ਕਿ 23 ਦੇ 23 ਸ਼ਸਤਰ ਮੇਰੇ ਸਰੀਰ ਤੇ ਸਜਾ ਦਿਓ। 4 ਜਾਂ 5 ਸ਼ਸਤਰ ਗੁਰੂ ਸਾਹਿਬ ਸਜਾਉਂਦੇ ਹੀ ਸੀ, 23 ਇਹ ਮਤਲਬ ਕਿ 30 ਸ਼ਸਤਰ ਛੋਟੇ ਵੱਡੇ ਗੁਰੂ ਸਾਹਿਬ ਨੇ ਆਪਣੇ ਸਰੀਰ ਤੇ ਸਜਾਏ ਨੇ, ਮੈਨੂੰ ਤੇ ਤੁਹਾਨੂੰ ਸਮਝਾਉਣ ਖਾਤਰ ਕਿ ਮਿਸ਼ਨ ਦੇ ਚਲਦਿਆਂ ਤੁਹਾਨੂੰ ਉਹੀ ਕਰਨਾ ਪਊਗਾ ਜੋ ਮਿਸ਼ਨ ਲਈ ਜ਼ਰੂਰੀ ਹੈ। 23 ਸ਼ਸਤਰ ਇਕੱਲੇ ਆਪਣੇ ਸਰੀਰ ਤੇ ਸਜਾ ਕੇ ਤੁਹਾਨੂੰ ਤੇ ਮੈਨੂੰ ਆਪਣਾ ਅਗਲਾ ਰਸਤਾ ਸਮਝਾ ਕੇ ਗੁਰੂ ਸਾਹਿਬ ਰਾਏ ਕੱਲੇ ਕੋਲ ਗਏ ਨੇ, ਰਾਏਕੋਟ। ਅਗਲੀ ਕਹਾਣੀ ਦੀਨਾ ਕਾਂਗੜ, ਗੁਰੂ ਕੀ ਢਾਬ, ਦਮਦਮਾ ਸਾਹਿਬ। ਸੋ ਮੈਂ ਇਹ ਬੇਨਤੀਆਂ ਇੱਥੇ ਸਮਾਪਤ ਕਰਦਾ ਹੋਇਆ ਆਪ ਜੀ ਨੂੰ ਬੇਨਤੀ ਕਰਦਾ, ਅੱਜ ਦਾ ਦਿਨ ਸਾਨੂੰ ਬਹੁਤ ਕੁਝ ਸਮਝਾਉਂਦਾ ਹੈ। ਕੇਵਲ ਅਸੀਂ ਇਹ ਨਾ ਸੋਚੀਏ ਕਿ ਇਤਿਹਾਸ ਹੋ ਗਿਆ, ਅਸੀਂ ਕੇਵਲ ਉਹਦੀਆਂ ਗੱਲਾਂ ਕਰਨੀਆਂ ਨੇ, ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸੁਨੇਹਾ ਅਸੀਂ 23 ਸ਼ਸਤਰਾਂ ਵਾਲਾ ਸਮਝ ਨਹੀਂ ਸਕੇ ਕਿ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਜਦੋਂ ਤੱਕ ਮਿਸ਼ਨ ਹਜੇ ਰਹਿੰਦਾ ਹੋਵੇ ਉਨੀ ਦੇਰ ਤੱਕ ਤੁਸੀਂ ਚੈਨ ਨਾਲ ਨਹੀਂ ਬੈਠ ਸਕਦੇ। ਉਹ ਦਿਖਾਇਆ ਕਿੰਨੇ ਕਰਕੇ ਹੈ ਭਾਈ ਸਾਹਿਬ ਜੀ, ਜ਼ਰੂਰ ਦੱਸਿਓ ਸੰਗਤ ਨੂੰ। 1708 ਤੋਂ ਲੈ ਕਰਕੇ 1799, 92 ਸਾਲ ਕੌਮ ਤੁਹਾਡੀ 92 ਸਾਲ, 100 ਸਾਲ ਆਪਣੇ ਘਰਾਂ 'ਚ ਨਹੀਂ ਸੁੱਤੀ, ਤਾਂ ਜਾ ਕੇ ਸਿੱਖ ਰਾਜ ਆਇਆ 1799 'ਚ। ਦੇਖ ਲਓ, ਮਿਸਲਾਂ ਦਾ ਸਮਾਂ, ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ, ਭਾਈ ਮਨੀ ਸਿੰਘ ਜੀ ਦਾ ਸਮਾਂ, ਆਹਲੂਵਾਲੀਆ ਸਾਹਿਬ ਦਾ ਸਮਾਂ, ਜੱਸਾ ਸਿੰਘ ਰਾਮਗੜ੍ਹੀਆ ਸਾਹਿਬ ਦਾ ਸਮਾਂ, ਨਵਾਬ ਕਪੂਰ ਸਿੰਘ ਜੀ ਦਾ ਸਮਾਂ, ਰਣਜੀਤ ਸਿੰਘ ਜੀ ਦਾ ਸਮਾਂ, ਉਹਨਾਂ ਦੇ ਪਿਤਾ ਚੜ੍ਹਤ ਸਿੰਘ ਜੀ ਦਾ, ਮਾਨ ਸਿੰਘ ਜੀ ਦਾ ਸਮਾਂ, ਇਹ ਸਾਰਾ ਸਮਾਂ ਜਿਹੜਾ ਹੈ ਇਹ 1708 ਤੋਂ ਲੈ ਕੇ 1799 ਹੈ। ਤੁਹਾਡਾ ਕੋਈ ਘਰ ਨਹੀਂ ਸੀ, ਤੁਹਾਡਾ ਕੋਈ ਘਾਟ ਨਹੀਂ ਸੀ, ਘੋੜਿਆਂ ਦੀਆਂ ਕਾਠੀਆਂ ਤੁਹਾਡਾ ਘਰ ਸੀ, ਘੋੜਿਆਂ ਦੀਆਂ ਕਾਠੀਆਂ ਤੁਹਾਡਾ ਮਹਿਲ ਸੀ ਤੇ ਤੁਸੀਂ ਸੰਘਰਸ਼ ਕੀਤਾ, ਆਖਰ ਸਿੱਖ ਰਾਜ ਸਥਾਪਿਤ ਕੀਤਾ। ਸੋ ਅੱਜ ਦੀ ਇਹ ਸਿੱਖਿਆ ਲੈ ਕੇ ਜਾਈਏ ਕਿ ਹੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਆਪ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਅਸੀਂ ਉਸ ਮਾਰਗ ਤੇ ਚੱਲਣਾ ਚਾਹੁੰਦੇ ਹਾਂ ਤੇ ਉਸ ਮਾਰਗ ਤੇ ਚੱਲਣ ਲਈ ਸਾਨੂੰ ਬਲ ਬਖਸ਼ੋ, ਅੰਦਰੋਂ ਤੇ ਬਾਹਰੋਂ, ਦੁਨਿਆਵੀ ਤੌਰ ਤੇ ਤੇ ਆਤਮਿਕ ਤੌਰ ਤੇ। ਜਿਹੜੇ ਦੋ ਨਿਸ਼ਾਨ ਸਾਹਿਬ ਝੁੱਲ ਰਹੇ ਨੇ ਨਾ ਸਾਡੇ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਦੇ ਅਰਥ ਸਮਝੀਏ, ਮੀਰੀ ਤੇ ਪੀਰੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਰਾਜਨੀਤੀ ਬਿਲਕੁਲ ਕੱਟ ਨਹੀਂ ਕੀਤੀ, ਰਾਜਨੀਤੀ ਨੂੰ ਧਰਮ ਮੁਤਾਬਕ ਢਾਲਣ ਦੀ ਕੋਸ਼ਿਸ਼ ਕੀਤੀ ਹੈ। ਕੋਸ਼ਿਸ਼ ਨਹੀਂ ਕੀਤੀ, ਹੁਕਮ ਕੀਤਾ। ਤੇ ਉਹਨਾਂ ਦੋ ਨਿਸ਼ਾਨ ਸਾਹਿਬਾਂ ਦੇ ਵਿਚਾਲੇ 6 ਜੂਨ ਨੂੰ ਸੰਤ ਜਰਨੈਲ ਸਿੰਘ ਜੀ ਨੇ ਸ਼ਹਾਦਤ ਦਿੱਤੀ ਹੈ। ਪੜ੍ਹ ਕੇ ਦੇਖੋ ਇਤਿਹਾਸ, ਤੁਹਾਡੇ ਹੁਣ ਦਾ ਇਤਿਹਾਸ ਹੈ। ਸੋ ਜਿੱਥੇ ਮੈਂ ਤੁਹਾਨੂੰ ਅੱਜ ਖਾਲਸਾ ਸਾਜਨਾ ਦਿਵਸ ਦੀ ਮੁਬਾਰਕਬਾਦ ਦਿੰਦਾ, ਉੱਥੇ ਤੁਹਾਡੇ ਚਰਨਾਂ 'ਚ ਸੀਸ ਨਿਵਾ ਕੇ ਬੇਨਤੀ ਕਰਦਾ ਸੰਗਤ ਦੇ ਕਿ ਆਪਣੇ ਗੁਰੂ ਵੱਲੋਂ ਦੱਸੇ ਹੋਏ ਮਾਰਗ ਤੇ ਮੇਰੀਆਂ ਧੀਆਂ ਭੈਣਾਂ ਵੀ, ਮੇਰੇ ਭਰਾ ਬਜ਼ੁਰਗ ਵੀ, ਬੱਚੇ ਵੀ ਉਹਦੇ ਤੇ ਚੱਲੀਏ। ਚੱਲਣ ਨਾਲ ਮਾਰਗ ਤੇ ਰਸਤਾ ਤੈਅ ਹੋਣਾ, ਰਸਤੇ ਦੀਆਂ ਗੱਲਾਂ ਕਰਨ ਨਾਲ ਕਦੇ ਰਸਤਾ ਤੈਅ ਨਹੀਂ ਹੋ ਸਕਦਾ। ਇਹ ਅੱਜ ਦੀ ਜਿਹੜੀ ਮੇਨ ਸਾਡੀ ਸਿੱਖਿਆ ਹੈ, ਉਹ ਹੈ। ਤੇ ਸਰਦਾਰ ਸਵਰਨ ਸਿੰਘ ਜੀ ਦਾ, ਸਾਰੀ ਸੰਗਤ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੰਗਤ ਦੇ ਦਰਸ਼ਨ ਕਰਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।